ਜਿਹੜੀ ਜੇਲ੍ਹ ਬ੍ਰੇਕ ਸੀ, ਬਹੁਤ ਵੱਡਾ ਸੈਂਸੇਸ਼ਨਲ ਕੇਸ ਸੀਗਾ ਤੇ ਉਹਦੀ ਉਸ ਦਿਨ ਤੋਂ ਹੀ ਅਸੀਂ ਐਜ਼ ਅ ਟੀਮ ਇਕੱਠੇ ਉਸ ਕੇਸ ਨੂੰ ਫੋਲੋ ਕਰ ਰਹੇ ਹਾਂ ਤੇ ਜਿਹਦੇ ਵਜ੍ਹਾ ਕਰਕੇ ਹੀ ਉਹਦੇ ਵਿੱਚ ਜਿਹੜੇ ਅਸੀਂ 26 ਮੁਜਰਮ ਜਿਹੜੇ ਹੈਗੇ ਨੇ ਉਹਨਾਂ ਨੂੰ ਅਰੈਸਟ ਕਰਵਾਇਆ। ਫਿਰ ਉਹਨਾਂ ਨੂੰ 26 ਦੇ ਵਿੱਚੋਂ 22 ਨੂੰ ਅਸੀਂ ਕਨਵਿਕਸ਼ਨਸ ਕਰਵਾਈਆਂ ਕੋਰਟ ਦੇ ਵਿੱਚੋਂ ਤੇ ਉਹਨਾਂ ਨੂੰ 10-10 ਸਾਲ ਦੀਆਂ ਸਜ਼ਾਵਾਂ ਹੋ ਗਈਆਂ। ਉਹਦੇ ਵਿੱਚ ਜੇਲ੍ਹ ਦੇ ਅਫੀਸ਼ੀਅਲ ਜਿਹੜੇ ਸੀਗੇ ਇਨਵੋਲਵਡ ਸੀ, ਉਹ ਵੀ ਵਿੱਚ ਨੇ। ਸੋ ਇਹ ਇੱਕ ਬਹੁਤ ਡੈਡੀਕੇਸ਼ਨ ਤੇ ਕਮਿਟਮੈਂਟ ਨਾਲ ਹੀ ਹੋ ਸਕਦਾ। ਤਾਂ ਉਦੋਂ ਉਸ ਸਮੇਂ ਤੋਂ ਹੀ ਅਸੀਂ ਇਹਦੇ ਪਿੱਛੇ ਇੱਕ ਇਹ ਆਪਣੇ ਮਨ ਦੇ ਵਿੱਚ ਠਾਣ ਲਈ ਸੀ ਸਾਰਿਆਂ ਨੇ ਕਿ ਇਹ ਸਾਡੀ ਜਿਹੜੀ ਹੈਗੀ ਆ punjab police ਦਾ ਇਹ ਇੱਕ ਇਹਨਾਂ ਨੇ ਜਿਹਨੂੰ ਹੈਗੀ ਹੈ ਦਾਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਅਸੀਂ ਜਿਹੜਾ ਹੈਗਾ ਇਹਨੂੰ ਦਾਗ ਨੂੰ ਮਿਟਾਵਾਂਗੇ।
ਕੀਤਾ। ਜਿਹੜਾ ਰੋਮੀ ਹਾਂਕਕਾਂਗ ਆ, ਇਹ 2017 ਚ ਪਹਿਲਾਂ, ਉਦੋਂ ਪਹਿਲਾਂ ਇੱਥੇ ਇੰਡੀਆ ਆਇਆ ਸੀ 16 ਚ ਜਦੋਂ ਜੇਲ੍ਹ ਬ੍ਰੇਕ ਹੋਈ ਉਦੋਂ ਪਹਿਲਾਂ, ਤੇ ਉਦੋਂ ਆ ਕੇ ਇਹਨੇ ਇੱਥੇ ਇੱਕ ਅਰੈਸਟ ਹੋ ਕੇ ਅੰਦਰ ਜੇਲ੍ਹ ਚਲਾ ਗਿਆ ਸੀ। ਉਹ ਜੇਲ੍ਹ 'ਚ ਉਦੋਂ ਇਹ ਸਾਰੇ ਅੰਦਰ ਇਕੱਠੇ ਸੀ। ਇੱਕ ਰੰਮੀ ਮਸਾਣਾ ਗੈਂਗਸਟਰ ਹੈ ਜਿਹੜਾ ਜੇਲ੍ਹ 'ਚ ਆ, ਉਹਦਾ ਇਹ ਰਿਲੇਟਿਵ ਆ, ਮਾਮੇ ਭੂਆ ਦੇ ਬੇਟੇ ਨੇ। ਉਹਦੇ ਕਰਕੇ ਇਹ ਅੰਦਰ ਫਿਰ ਵਿੱਕੀ ਗੌਂਡਰ, ਗੁਰਪ੍ਰੀਤ ਸੇਖੋਂ ਇਹਨਾਂ ਨਾਲ ਕਰੀਬੀ ਹੋਇਆ, ਅੰਦਰ ਹੀ ਪਲੈਨਿੰਗ ਹੋਈ। ਫਿਰ ਇਹ ਬਾਹਰ ਨਿਕਲਿਆ, ਬਾਹਰ ਨਿਕਲ ਕੇ ਇਹ ਆਪਦਾ ਪਾਸਪੋਰਟ ਕਿਤੋਂ ਅਵੇਲ ਕਰਕੇ ਬੇਲ ਤੇ ਆ ਕੇ ਬਾਹਰ ਭੱਜ ਗਿਆ। ਫਿਰ ਬਾਹਰੋਂ ਇਹਨੇ ਇਹਨੂੰ 2-3 ਮਹੀਨੇ ਲਾ ਕੇ ਉਹ ਸਾਰਾ ਫਿਰ ਇਹ 27/11/16 ਨੂੰ ਇਹਨੇ ਇਹ ਸਾਰਾ ਆਪਰੇਸ਼ਨ ਉੱਥੇ ਬੈਠ ਕੇ ਸਾਰੇ ਨੂੰ ਅੰਜਾਮ ਦਿੱਤਾ। ਸੋ 27/11/16 ਤੋਂ ਬਾਅਦ ਜਿਹੜਾ ਵੀ ਕੋਈ ਬੰਦਾ ਅਰੈਸਟ ਕਰਦੇ ਸੀ, ਉਹਦੇ 'ਚ ਰੋਮੀ ਹਾਂਕਕਾਂਗ ਹੀ ਫਿਗਰ ਆਉਂਦਾ ਸੀ। ਇਹ ਸਾਰਿਆਂ ਨੂੰ ਹਾਈਡ ਆਊਟ ਦੇਣੇ, ਉਹਨਾਂ ਨੂੰ logistic support, financial support, arms, ਅਸਲਾ ਟਰਾਂਸਫਰ ਕਰਨਾ, ਸਾਰਾ ਕੁਛ ਇਹ ਕਰਦਾ ਸੀ। ਤਾਂ ਫਿਰ ਅਸੀਂ ਉਦੋਂ ਹੀ ਇਹਨੂੰ ਮੇਨ, ਮਤਲਬ ਇਹਦਾ ਆਪਰੇਸ਼ਨ ਇੱਕ ਅਲੱਗ ਅਸੀਂ ਚਲਾਇਆ ਸੀ ਵੀ ਇਹਨੂੰ ਫੋਲੋ ਅਪ ਰੱਖ ਕੇ ਇਹਨੂੰ ਜ਼ਰੂਰ ਲਿਆਉਣਾ। ਸਾਨੂੰ ਪਤਾ ਸੀ ਇਹ ਬੈਠਾ, ਇਹਦੇ ਮਨ 'ਚ ਇਹ ਸੀ ਵੀ ਮੈਂ ਤਾਂ ਉੱਥੇ ਬੈਠਾ, ਮੈਨੂੰ ਕੋਈ ਫੜ ਨਹੀਂ ਸਕਦਾ। ਬਟ ਉਹ ਜਿਵੇਂ ਸਰ ਨੇ ਦੱਸਿਆ ਵੀ ਲੀਗਲ ਐਸਪੈਕਟ ਕਿਵੇਂ ਲੀਗਲੀ ਇਹ ਜਿਹੜੀ 8 ਸਾਲ ਇਹਨੂੰ LOC, RCN, ਫਿਰ ਐਕਸਟ੍ਰੈਡੀਸ਼ਨ ਕੇਸ ਲੜਨਾ, ਫਿਰ ਇਹਦੀ ਗਵਾਹੀਆਂ ਇੱਥੇ ਦੂਜਿਆਂ ਨੂੰ ਸਜ਼ਾ ਕਰਾਉਣਾ, ਮਤਲਬ ਇੱਕ ਲੌਂਗ ਪ੍ਰੋਸੈਸ ਸੀ, ਬਹੁਤ ਟਫ ਸੀ। ਬਟ ਇਹ ਜਿਹੜਾ ਸਰ ਦੀ ਗਾਈਡੈਂਸ ਨਾਲ ਸਾਡੇ DGP ਸਾਹਿਬ punjab ਸ਼੍ਰੀ ਗੌਰਵ ਯਾਦਵ ਸਾਹਿਬ, ADG ਸਾਹਿਬ AGTF, ਇਹਨਾਂ ਨੇ ਕਰਕੇ ਤਾਂ ਇਹ ਸਕਸੈਸਫੁਲ ਹੋਇਆ।
Nabha jail break ਕਾਂਡ ਫਿਲਹਾਲ ਹਰੇਕ ਦੀ ਚਰਚਾ ਜਿਹੜੀ ਸੀਗੀ ਲਗਾਤਾਰ ਚੱਲਦੀ ਆ ਰਹੀ ਸੀ। ਸੋ punjab ਦੇ ਉਹ ਕਾਬਲ ਅਫਸਰ punjab police ਦੇ AGTF team ਨੇ, ਜਿਨ੍ਹਾਂ ਨੇ ਪਹਿਲੀ ਵਾਰ ਅਜਿਹਾ ਹੋਇਆ ਕਿ hongkong ਦੇ ਜਾਂ ਕਿਸੇ ਵਿਦੇਸ਼ੀ ਰੈਜ਼ੀਡੈਂਟ ਨੂੰ ਵਾਪਸ punjab ਲਿਆਂਦਾ ਹੋਵੇ। ਸੋ ਉਸ ਸੁਪਰ ਕੋਪ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਇਹ ਤਿੰਨ ਅਫਸਰ ਨੇ, ਜਿਨ੍ਹਾਂ ਦੇ ਵਿੱਚ AIG Gurmeet Singh Chauhan ਨੇ ਔਰ AIG Harinderpal Singh Virk ਨੇ, ਦੂਸਰੇ ਪਾਸੇ DSP Bikram Singh Brar ਨੇ। ਤਸਵੀਰਾਂ ਦੇਖ ਸਕਦੇ ਹੋ ਵੀ ਇਹ ਤਿੰਨ ਅਫਸਰਾਂ ਦੀ ਜਿਹੜੀ ਟੀਮ ਹੈ, ਤਮਾਮ ਐਨਕਾਊਂਟਰ ਕੀਤੇ ਜਿਨ੍ਹਾਂ ਨੇ punjab ਦੇ ਵਿੱਚ ਆਪਣਾ ਖੌਫ ਬਣਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ punjab police ਦੇ ਇਹ ਜਾਂਬਾਜ਼ ਅਫਸਰਾਂ ਨੇ, ਇਹਨਾਂ ਸੀਨੀਅਰ ਅਫਸਰਾਂ ਨੇ ਉਹਨਾਂ ਦਾ ਐਨਕਾਊਂਟਰ ਕਰਕੇ punjab ਦੇ ਲੋਕਾਂ ਨੂੰ ਚੈਨ ਦੀ ਨੀਂਦ ਜਿਹੜੀ ਹੈਗੀ ਆ ਉਹ ਸੁਲਾਇਆ। ਤਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਵੀ ਰੋਮੀ ਜਿਹੜਾ hongkong ਹੈ, ਉਸ ਨੂੰ ਲਿਆਉਣ ਦੇ ਲਈ ਕਿੰਨੀ ਕੁ ਮੁਸ਼ੱਕਤ ਕਰਨੀ ਗਈ? ਚੌਹਾਨ ਸਾਹਿਬ, ਸਭ ਤੋਂ ਪਹਿਲਾਂ ਤੁਹਾਡੇ ਤੇ ਆਉਂਦੇ ਹਾਂ, ਕਿੰਨੀ ਕੁ ਮੁਸ਼ੱਕਤ ਕਰਨੀ ਪਈ? ਲੰਮਾ ਹੀ ਅਰਸੇ ਤੋਂ ਇਹ ਕੇਸ ਜਿਹੜਾ ਲੱਗਦਾ ਸੀ, ਤੁਸੀਂ ਉਹਨੂੰ ਤਿੰਨਾਂ ਨੇ ਜਿਹੜਾ ਸੋਲਟ ਆਊਟ ਕੀਤਾ।
ਜਿਵੇਂ ਸਭ ਨੂੰ ਪਤਾ ਹੈਗਾ ਕਿ ਜੇਲ੍ਹ ਬ੍ਰੇਕ ਤੋਂ ਬਾਅਦ ਜਿਹੜੇ ਮੇਨ ਦੋਸ਼ੀ ਸੀਗੇ, ਜਿਹੜੇ ਜੇਲ੍ਹ ਪਹਿਲਾਂ ਭੱਜੇ ਸੀਗੇ, ਉਹਨਾਂ ਨੂੰ ਫੜਨਾ ਪਹਿਲੀ ਪ੍ਰਾਇਓਰਟੀ ਸੀ। ਤਾਂ ਉਹਦੇ ਵਿੱਚੋਂ ਸਾਨੂੰ ਵੈਰੀ ਨੈਕਸਟ ਡੇ ਜਿਹੜਾ ਹੈਗਾ ਇੱਕ ਸ਼ਖਸ ਜਿਹੜਾ ਜਿਹੜਾ ਇਹਨਾਂ ਦੇ ਇਨਵੋਲਵਡ ਸੀਗਾ ਭਜਾਉਣ ਦੇ ਵਿੱਚ, ਉਹ ਅਰੈਸਟ ਹੋ ਗਿਆ ਸੀ। ਉਹਦਾ ਨਾਮ ਕੁਲਵਿੰਦਰ ਪਿੰਦਾ ਸੀ। ਜਦੋਂ ਉਹਨੂੰ ਅਰੈਸਟ ਕੀਤਾ ਤਾਂ ਉਹਦੀ ਪਹਿਲੀ ਪੁੱਛਗਿੱਛ ਦੇ ਵਿੱਚੋਂ ਇਹ ਆਇਆ ਸਾਹਮਣੇ ਕਿ ਇੱਕ ਜਿਹੜਾ ਕੰਟਰੋਲ ਰੂਮ ਦੇ ਤੌਰ ਤੇ ਇੱਕ ਜਿਹੜਾ ਸ਼ਖਸ ਹੈ, ਉਹ hongkong ਦੇ ਵਿੱਚ ਬੇਸਡ ramanjit singh romi ਹੈ ਤੇ ਉਹਨੂੰ ਅਸੀਂ ਜਿਹੜਾ ਹੈਗਾ ਉਸ ਦਿਨ ਤੋਂ ਜ਼ੀਰੋ ਇਨ ਕੀਤਾ। ਫਿਰ ਫਰਦਰ ਜਿਹੜੇ ਜਿਹੜੇ ਬਾਕੀ ਜਿਹੜੇ ਜੇਲ੍ਹ ਦੇ ਵਿੱਚੋਂ ਭੱਜੇ ਸੀਗੇ, ਭਗੌੜੇ ਹੋਏ ਸੀਗੇ 6 ਸ਼ਖਸ, ਉਹਨਾਂ 'ਚੋਂ ਜਦੋਂ ਜਿਹੜੇ ਵੀ ਜਿਵੇਂ ਜਿਵੇਂ ਗ੍ਰਿਫਤਾਰ ਹੋਏ ਤਾਂ ਉਹਨਾਂ ਦੀਆਂ ਪੁੱਛਗਿੱਛਾਂ ਤੋਂ ਵੀ ਇੱਕੋ ਹੀ ਨਾਂ ਆ ਰਿਹਾ ਸੀਗਾ, ਉਹ ਰੋਮੀ ਦਾ ਸੀਗਾ। ਸੋ ਉਹਦੇ 'ਚੋਂ ਜਿਹੜੀ ਮੇਨ ਪਤਾ ਲੱਗਿਆ ਵੀ ਇਹਨੇ ਜਿਹੜਾ ਹੈਗਾ ਜੇਲ੍ਹ ਬ੍ਰੇਕ ਦੇ ਲਈ ਪ੍ਰੈਪਰੇਸ਼ਨ ਕਰਨ 'ਚ ਤੇ ਜਿਹੜੀ ਉਹਦੀ ਉਸ ਤੋਂ ਬਾਅਦ ਉਹਨਾਂ ਨੂੰ ਭੱਜਣ ਤੋਂ ਬਾਅਦ ਜਿਹੜੀ ਉਹਨਾਂ ਨੂੰ ਸਪੋਰਟ ਕੀਤੀ ਫਾਈਨੈਂਸ਼ੀਅਲ, ਲੌਜਿਸਟੀਕਲ ਤੇ ਜਿਹੜੀ ਕਿ ਹਰ ਤਰ੍ਹਾਂ ਦੀ ਉਹਨੂੰ ਠਹਿਰਾਵਾਂ ਦੇਣੀਆਂ, ਸੇਫ ਹਾਊਸ ਦੇਣੇ, ਉਹ ਸਾਰੇ ਉਹਨਾਂ ਦੇ ਥਰੂ ਹੋ ਰਿਹਾ ਸੀਗਾ। ਉਸ ਤੋਂ ਬਾਅਦ ਜਿਹੜਾ ਹੈਗਾ ਉਹਦੀ ਕੋਰਟ ਦੇ ਜਿਹੜਾ ਡਿਊ ਪ੍ਰੋਸੈਸ ਫੋਲੋ ਕਰਕੇ ਅਸੀਂ ਉਹਨੂੰ ਪ੍ਰੋਕਲੇਮਡ ਅਫੈਂਡਰ ਡਿਕਲੇਅਰ ਕਰਾਇਆ ਤੇ ਕਿਉਂਕਿ ਉਹ hongkong ਦੇ ਵਿੱਚ ਉੱਥੇ ਬਾਹਰ ਬੈਠਾ ਸੀ ਤਾਂ ਫਿਰ ਉਹਦਾ ਜਿਹੜਾ ਹੈਗਾ ਇੰਟਰਪੋਲ ਦੇ ਥਰੂ ਰੈੱਡ ਕਾਰਨਰ ਨੋਟਿਸ ਜਾਰੀ ਕਰਵਾਇਆ। ਰੈੱਡ ਕਾਰਨਰ ਨੋਟਿਸ ਜਾਰੀ ਕਰਵਾਉਣ ਉਪਰੰਤ ਫਿਰ ਸਾਨੂੰ ਫਿਰ ਵੀ ਉਹਦਾ ਇਹ ਨਹੀਂ ਪਤਾ ਸੀ ਐਗਜ਼ੈਕਟ ਵੇਅਰ ਅਬਾਊਟਸ ਵੀ hongkong, ਕਿਉਂਕਿ ਉਹ ਉਹਨਾਂ ਦੀ ਪੁਲਿਸ ਦੀ ਫਰਜ਼ ਬਣਦਾ ਸੀਗਾ ਕਿ ਵੀ ਉਹ ਉਹਨੂੰ ਡਿਟੇਨ ਕਰਦੇ। ਅਲਟੀਮੇਟਲੀ ਉਹਨੂੰ 2018 ਦੇ ਵਿੱਚ ਉਹਨੂੰ ਜਿਹੜਾ ਹੈਗਾ ਇੱਕ ਡਕੈਤੀ ਦੇ ਕੇਸ ਵਿੱਚ ਉੱਥੇ ਲੋਕਲ hongkong ਦੇ ਵਿੱਚ ਉਹਨੂੰ ਅਰੈਸਟ ਕੀਤਾ ਤੇ ਫਿਰ ਉਹਨਾਂ ਨੇ ਜਿਹੜੀ ਹੈਗੀ ਆ ਸਾਡੇ ਇੰਟੀਮੇਸ਼ਨ ਦਿੱਤੀ। ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਆਪਣਾ ਜਿਹੜਾ ਪੇਪਰ ਵਰਕ ਤੇ ਫਾਰਮੈਲਿਟੀਜ਼ ਪੂਰੀਆਂ ਕਰਨੀਆਂ ਸ਼ੁਰੂ ਕੀਤੀਆਂ। ਇਹ ਕਾਫੀ ਪੇਚੀਦਾ ਕੰਮ ਹੁੰਦਾ ਪੇਪਰ ਵਰਕ, ਉਹਨਾਂ ਨੂੰ ਉਹਨਾਂ ਦੀਆਂ ਕੋਰਟਸ ਨੂੰ ਸੈਟੀਸਫਾਈ ਕਰਨਾ, ਤੇ ਇਸ ਕਰਕੇ ਅਸੀਂ ਜਿਹੜਾ ਹੈਗਾ ਇਹਦੇ ਲਈ ਸਪੈਸ਼ਲੀ ਹਰਵਿੰਦਰ ਵਿਰਕ ਜਿਹੜੇ ਹੈਗੇ ਨੇ, ਇਹਨਾਂ ਨੂੰ ਇੱਕ ਨੋਡਲ ਅਫਸਰ ਅਪੁਆਇੰਟ ਕਰਾਇਆ ਉਹਦੇ ਲਈ ਡੀਲ ਕਰਨ ਲਈ। hongkong ਗਏ, ਟੀਮ ਸਾਰੀ ਗਈ, ਡਿਸਟ੍ਰਿਕਟ ਅਟਾਰਨੀ ਜਿਹੜੇ ਉਦੋਂ ਦੇ ਸੀਗੇ ਪਟਿਆਲੇ ਦੇ ਮਿਸਟਰ ਸੰਜੀਵ ਗੁਪਤਾ ਜੀ, ਉਹ ਵੀ ਗਏ ਤੇ ਅਸੀਂ ਵਾਰੀ-ਵਾਰੀ ਉਹਨਾਂ ਨੂੰ ਜਿਹੜਾ ਜਾ ਕੇ ਇਹ ਆਪਣਾ ਕਨਵਿੰਸ ਕੀਤਾ ਤੇ ਐਵੀਡੈਂਸ ਪੇਸ਼ ਕੀਤੇ, ਜਿਹਦੇ ਕਰਕੇ ਉਹਨਾਂ ਨੇ ਫਾਈਨਲੀ ਪਹਿਲੀ ਕੋਰਟ ਨੇ, ਫਿਰ ਦੂਜੀ ਕੋਰਟ ਨੇ ਤੇ ਲਾਸਟ ਦੇ ਵਿੱਚ ਜਿਹੜਾ ਹੈਗਾ ਜਿਹੜੀ ਉਹਨਾਂ ਦੀ ਚੀਫ ਐਗਜ਼ੈਕਟਿਵ ਆ, ਉਹਨਾਂ ਨੇ ਫਾਰਮਲ ਆਰਡਰ ਜਾਰੀ ਕਰ ਦਿੱਤੇ ਉਹਨੂੰ ਸਰੈਂਡਰ ਕਰਨ ਦੇ।
ਸਰ, ਲਗਭਗ 8 ਸਾਲ ਹੋ ਗਏ, ਪਰ ਫਿਰ ਵੀ ਕਿਤੇ ਨਾ ਕਿਤੇ ਉਮੀਦ ਉਹਨਾਂ ਨੂੰ ਵੀ ਹੁੰਦੀ ਹੈ ਵੀ punjab police ਪਹੁੰਚੇਗੀ, punjab police ਇਹ ਜਿਹੜਾ ਹੈਗਾ ਐਕਸ਼ਨ ਲਵੇਗੀ ਔਰ ਉਹਨਾਂ ਨੂੰ ਜਿਵੇਂ ਹੁਣ hongkong ਦੇ ਵਿੱਚ ਲੁਕਿਆ ਹੋਇਆ ਸੀਗਾ, hongkong ਤੋਂ ਉਹਨੂੰ ਵਾਪਸ punjab ਲਿਆਉਣਾ, ਇਹਦੇ ਵਿੱਚ ਕਿੰਨਾ ਕੁ ਤੁਹਾਨੂੰ ਆਪਣੇ ਆਪ ਤੇ ਵੀ ਇੱਕ ਤਰ੍ਹਾਂ ਦਾ ਮਾਣ ਹੁੰਦਾ ਔਰ ਦੂਜੇ ਦੂਜੇ ਪਾਸੇ ਜਿਹੜੇ punjab ਦੇ ਲੋਕ ਨੇ, ਕਿਤੇ ਨਾ ਕਿਤੇ ਉਹਨਾਂ ਦਾ ਵੀ ਕੱਦ ਉੱਚਾ ਹੁੰਦਾ ਵੀ ਸਾਡੀ punjab police ਨੇ hongkong ਤੋਂ ਇੱਕ ਜਿਹੜਾ ਹੈਗਾ ਗੈਂਗਸਟਰ ਕਹਿ ਲਈਏ ਜਾਂ ਫਿਰ nabha jail break ਦਾ ਜਿਹੜਾ ਮੁੱਖ ਸਰਗਨਾ ਉਹਨੂੰ ਕਾਬੂ ਕੀਤਾ। ਕਿੱਦਾਂ ਕੁ ਅਹਿਸਾਸ ਹੁੰਦਾ?
ਇਹ ਇੱਕ ਬਹੁਤ ਵੱਡੀ ਅਚੀਵਮੈਂਟ ਹੈ punjab police ਲਈ। ਜਿਵੇਂ ਕਿ ਜਿਹੜੀ ਜੇਲ੍ਹ ਬ੍ਰੇਕ ਸੀ, ਬਹੁਤ ਵੱਡਾ ਸੈਂਸੇਸ਼ਨਲ ਕੇਸ ਸੀਗਾ ਤੇ ਉਹਦੀ ਉਸ ਦਿਨ ਤੋਂ ਹੀ ਅਸੀਂ ਐਜ਼ ਅ ਟੀਮ ਇਕੱਠੇ ਉਸ ਕੇਸ ਨੂੰ ਫੋਲੋ ਕਰ ਰਹੇ ਹਾਂ ਤੇ ਜਿਹਦੇ ਵਜ੍ਹਾ ਕਰਕੇ ਹੀ ਉਹਦੇ ਵਿੱਚ ਜਿਹੜੇ ਅਸੀਂ 26 ਮੁਜਰਮ ਜਿਹੜੇ ਹੈਗੇ ਨੇ, ਉਹਨਾਂ ਨੂੰ ਅਰੈਸਟ ਕਰਵਾਇਆ। ਫਿਰ ਉਹਨਾਂ ਨੂੰ 26 ਦੇ ਵਿੱਚੋਂ 22 ਨੂੰ ਅਸੀਂ ਕਨਵਿਕਸ਼ਨਸ ਕਰਵਾਈਆਂ ਕੋਰਟ ਦੇ ਵਿੱਚੋਂ ਤੇ ਉਹਨਾਂ ਨੂੰ 10-10 ਸਾਲ ਦੀਆਂ ਸਜ਼ਾਵਾਂ ਹੋ ਗਈਆਂ। ਉਹਦੇ ਵਿੱਚ ਜੇਲ੍ਹ ਦੇ ਅਫੀਸ਼ੀਅਲ ਜਿਹੜੇ ਸੀਗੇ ਇਨਵੋਲਵਡ ਸੀ, ਉਹ ਵੀ ਵਿੱਚ ਨੇ। ਸੋ ਇਹ ਇੱਕ ਬਹੁਤ ਡੈਡੀਕੇਸ਼ਨ ਤੇ ਕਮਿਟਮੈਂਟ ਨਾਲ ਹੀ ਹੋ ਸਕਦਾ। ਇਹਦੇ ਨਾਲ punjab police ਨੂੰ ਇੱਕ ਉਹਨਾਂ ਦੀ ਇਮੇਜ ਨੂੰ ਜਿਹੜਾ ਇੱਕ ਠੇਸ ਲੱਗੀ ਸੀ, ਅਸੀਂ ਉਹਦਾ ਮਾਨ ਬਰਕਰਾਰ ਕਰਨ ਵਾਸਤੇ ਜਿਹੜਾ ਅੱਜ ਇਹਨੂੰ ਲੈ ਕੇ ਆਏ ਹਾਂ ਤੇ ਸਾਨੂੰ ਇਹ ਲੱਗਦਾ ਕਿ ਜਿਹੜਾ ਇਹ ਇੱਕ ਜਿਹਨੂੰ ਕਹਿੰਦੇ ਵੀਲਸ ਆਫ ਜਸਟਿਸ ਫਾਈਨਲੀ ਜਿਹੜੇ ਟਰਨ ਕਰਕੇ ਵਾਪਸ ਲੋਕਾਂ ਦੇ ਵਿੱਚ ਅਸੀਂ ਕੌਨਫੀਡੈਂਸ ਨਾਲ ਖੜ੍ਹੇ ਹਾਂ ਤੇ ਕਹਿ ਸਕਦੇ ਹਾਂ ਕਿ ਹਾਂਜੀ, ਅਸੀਂ punjab police ਇੱਕ ਬਿਹਤਰੀਨ ਪੁਲਿਸ ਫੋਰਸ ਹੈ ਤੇ ਜੋ ਉਹਨਾਂ ਦਾ ਇੱਕ ਵਾਰੀ ਨਿਸ਼ਚੈ ਹੋ ਗਿਆ ਤੇ ਅਸੀਂ ਉਹਨੂੰ ਆਪਣਾ ਟੀਚਾ ਹਾਸਲ ਕਰਕੇ ਛੱਡਦੇ ਹਾਂ।
ਬਿਲਕੁਲ ਸਾਹਿਬ, ਤੁਹਾਡੇ ਤੋਂ ਉਹਨੇ ਵੀ ਪਹਿਲਾਂ ਤੋਂ ਹੀ punjab police ਜਿਹੜੀ ਹੈਗੀ ਹੈ ਬੜੀ ਕਾਬਿਲ ਸਾਬਤ ਹੁੰਦੀ ਹੈ ਤਮਾਮ ਦੇਸ਼ ਭਰ ਦੇ ਵਿੱਚ ਔਰ ਤਮਾਮ ਜਿਹੜਾ ਵਰਲਡ ਦੇ ਵਿੱਚ। ਸੋ ਤੁਸੀਂ ਇੱਕ ਵਾਰ ਫਿਰ ਉਸ ਚੀਜ਼ ਨੂੰ ਕਰ ਦਿਖਾਇਆ, ਲੇਕਿਨ ਇਸ ਦੇ ਵਿੱਚ nabha jail break ਕਾਂਡ ਦੇ ਵਿੱਚ ਕਿੰਨੇ ਕੁ ਜਿਹੜੇ ਗੈਂਗਸਟਰ ਸੀਗੇ ਭਾਜੀ, ਇੱਕ ਵਾਰ ਨਾਮ ਦੱਸਿਓ, ਔਰ ਦੂਸਰੇ ਪਾਸੇ ਜਦੋਂ ਇਹਦਾ ਕਿੱਦਾਂ ਕਲੂ ਪਤਾ ਲੱਗਾ ਵੀ ਜਿਹੜਾ ਰੋਮੀ hongkong ਹੈਗਾ, ਇਹਦਾ ਮੁੱਖ master mind ਇਹੀ ਹੈ?
ਇਹ 27 ਨਵੰਬਰ 2016 ਨੂੰ ਜਿਹੜਾ ਇੰਸੀਡੈਂਟ ਹੁੰਦਾ, ਕਰੀਬ 9 ਵਜੇ ਸਵੇਰੇ ਮਾਰਨਿੰਗ ਜਿਹੜੀ ਹੈਗੀ ਹੈ, ਜੇਲ੍ਹ ਮੈਕਸੀਮਮ ਸਿਕਿਉਰਿਟੀ ਜੇਲ੍ਹ nabha ਦੇ ਉੱਪਰ 15-16 ਜਿਹੜੇ ਹੈਗੇ ਆਰਮਡ ਜਿਹੜੇ ਕ੍ਰਿਮੀਨਲ ਹੈਗੇ ਸੀ, ਉਹਨਾਂ ਨੇ ਅਟੈਕ ਕੀਤਾ ਐਂਡ ਜਿਹੜੀ ਹੈਗੀ ਆ ਕਰੀਬ 100-150 ਉੱਥੇ ਜਿਹੜੀ ਹੈਗੀ ਆ ਫਾਇਰਿੰਗ ਜੇਲ੍ਹ ਦੇ ਉੱਪਰ ਉਹਨਾਂ ਨੇ ਕੀਤੀ, ਜਿਹੜੇ ਵੱਖ-ਵੱਖ ਪਾਰਟੀਆਂ ਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਬਣਾਇਆ ਸੀ। ਇੱਕ ਗੱਡੀ ਦੇ ਵਿੱਚ ਇੱਕ ਵਿਅਕਤੀ ਨੂੰ ਉਹਨਾਂ ਨੇ ਹੱਥਕੜੀ ਲਾ ਕੇ ਬਿਠਾਇਆ ਸੀ, ਨਾਲ ਜਿਹੜੇ ਕੁਝ ਗੈਂਗਸਟਰ ਯੂਨੀਫਾਰਮ, ਪੁਲਿਸ ਯੂਨੀਫਾਰਮ ਦੇ ਵਿੱਚ ਸੀ। ਤਾਂ ਉਹਨਾਂ ਨੇ ਐਂਟਰੀ ਉਹਦੀ ਐਕਸੈਸ ਲੈ ਲਿਆ, ਤਾਂ ਇਹਨਾਂ ਨੇ ਇਹ ਜਿਹੜੇ ਬਾਹਰ ਗਾਰਡ ਹੈਗੇ ਸੀ ਪੈਸਕੋ ਵਾਲੇ, ਉਹਨਾਂ ਨੂੰ ਉੱਥੇ ਕੈਪਚਰ ਕਰ ਲਿਆ। ਇੱਕ ਟੀਮ ਜਿਹੜੀ ਅੰਦਰ ਡਿਉਢੀ ਦੇ ਵਿੱਚ ਬੈਠੇ ਸੀ, ਜਿਹੜੇ ਇਨਮੇਟ ਸੀ ਜਿਨ੍ਹਾਂ ਨੇ ਭੱਜਣਾ ਸੀ, ਉਹਨਾਂ ਦੇ ਪਲਾਨ ਦੇ ਮੁਤਾਬਕ ਉਹਦੇ ਵਿੱਚ 6 ਜਣੇ ਸੀ, ਜਿਨ੍ਹਾਂ 'ਚ ਦੋ ਹਾਰਡ ਜਿਹੜੇ ਟੈਰਰਿਸਟ ਹੈਗੇ ਸੀ, ਜਿਨ੍ਹਾਂ ਹਰਮਿੰਦਰ ਮਿੰਟੂ ਐਂਡ ਕਸ਼ਮੀਰ ਸਿੰਘ ਗਲਵੱਡੀ, ਇਹ ਦੋ ਟੈਰਰਿਸਟ ਸੀ। ਜਿਹੜੇ ਚਾਰ, ਇੱਕ ਨੀਟਾ ਦਿਓਲ, ਇੱਕ ਵਿੱਕੀ ਗੌਂਡਰ ਤੇ ਗੁਰਪ੍ਰੀਤ ਸੇਖੋਂ ਤੇ ਇੱਕ ਅਮਨ ਢੋਟੀਆਂ, ਇਹ ਜਿਹੜੇ ਚਾਰ ਦੂਸਰੇ ਹਾਰਡਕੋਰ ਕ੍ਰਿਮੀਨਲ ਸੀ। ਇਹ 6 ਜਣੇ ਟੋਟਲ ਡਿਉਢੀ ਦੇ ਵਿੱਚ ਮੌਜੂਦ ਸੀ। ਤਾਂ ਜਦੋਂ ਇਹ ਸਾਰੇ ਉੱਤੇ ਅਟੈਕ ਹੁੰਦਾ ਤਾਂ ਇੱਕ ਪਾਰਟੀ ਇਹਨਾਂ ਦੀ ਬਾਹਰ ਵਾਲੇ ਉਹਨਾਂ ਨੂੰ ਕੈਪਚਰ ਕਰਦੀ ਹੈ, ਇੱਕ ਬਿਲਕੁਲ ਡਿਉਢੀ ਦੇ ਨਾਲ ਜਿਹੜਾ ਸੈਂਟਰੀ ਸੀ ਉਹਨੂੰ ਉਹਨਾਂ ਨੇ ਕੈਪਚਰ ਕੀਤਾ। ਅੰਦਰ ਵਾਲੇ ਜਿਹੜੇ 6 ਜਣੇ ਸੀ, ਉਹਨਾਂ ਨੇ ਅੰਦਰ ਜਿਹੜਾ ਹੈਗਾ ਜਿਹੜੇ ਗਾਰਡ ਸੀ ਉਹਨਾਂ ਨੂੰ ਕੈਪਚਰ ਕਰ ਲਿਆ ਐਂਡ ਅੰਦਰੋਂ ਜਿਹੜਾ ਲੌਕ ਸੀ ਉਹਨੂੰ ਫਾਇਰ ਸ਼ਾਟ ਨਾਲ, ਗਨ ਸ਼ਾਟ ਨਾਲ ਉਹਨੂੰ ਬ੍ਰੇਕ ਕੀਤਾ ਐਂਡ ਉੱਥੋਂ ਜਿਹੜੇ ਇਹ ਭੱਜੇ। ਉਸ ਤੋਂ ਬਾਅਦ ਜਿਵੇਂ ਸਰ ਨੇ ਦੱਸਿਆ ਕਿ ਇੱਕ ਮੇਨ ਜਿਹੜਾ ਪਲਵਿੰਦਰ ਬਿੰਦਾ ਜਦੋਂ ਅਰੈਸਟ ਹੋਇਆ, ਬਾਕੀ ਜਿਹੜੇ ਅਰੈਸਟ ਹੋਏ, ਤਾਂ ਉਹਦੇ ਵਿੱਚ ਰੋਮੀ ਦਾ ਨਾਮ ਫਿਗਰ ਆਊਟ ਹੋਇਆ। ਤਾਂ ਉਹਨੂੰ ਅਸੀਂ ਜਿਸ ਕੇਸ ਦੇ ਵਿੱਚ ਨੋਮੀਨੇਟ ਕੀਤਾ, ਉਹਦੇ ਖਿਲਾਫ ਜਿੰਨੀ ਜਿਹੜੀ ਫੈਕਟਸ ਇਕੱਠੇ ਕੀਤੇ, ਐਵੀਡੈਂਸ ਕਲੈਕਟ ਕੀਤੀ, ਉਸ ਦੇ ਬੇਸ ਦੇ ਉੱਤੇ ਜਿਹੜਾ ਹੈਗਾ ਇਹ ਸਾਰਾ ਜਿਹੜਾ ਹੈਗਾ ਅੱਗੇ ਲੀਗਲ ਪ੍ਰੋਸੈਸ ਅਡਾਪਟ ਕੀਤਾ, ਜਿਹਦੇ 'ਚ LOC, RCN, red corner notice ਜਾਰੀ ਕਰਕੇ, ਇਹਨੂੰ ਐਕਸਟ੍ਰੈਡੀਸ਼ਨ ਡੋਜ਼ੀਅਰ ਤਿਆਰ ਕਰਕੇ, ਉੱਥੇ ਕੇਸ ਕਾਨਫਰੰਸ ਜਿਵੇਂ ਅਟੈਂਡ ਕੀਤੀਆਂ, ਬਾਅਦ ਦੇ ਵਿੱਚ ਵੀ ਜਾ ਕੇ ਇਨਫੋਰਮੇਸ਼ਨ ਜਿਹੜੀ ਸਪਲਾਈ ਕੀਤੀ, ਐਡੀਸ਼ਨਲ ਇਨਫੋਰਮੇਸ਼ਨ, ਸਪਲੀਮੈਂਟਲ ਜਿੰਨੀ ਵੀ ਇਨਫੋਰਮੇਸ਼ਨ ਸਾਡੇ ਤੋਂ ਮੰਗਦੇ ਸੀ ਤਾਂ ਕੀਤਾ। ਉਹਦੇ ਵਿੱਚ ਕੌਂਸਲੇਟ ਜਨਰਲ ਆਫ ਇੰਡੀਆ, ਜਿਹੜਾ ਸਾਡਾ ਮਿਸ਼ਨ ਐਟ ਹਾਂਕਕਾਂਗ ਹੈਗਾ ਇੰਡੀਆ ਭਾਰਤ ਸਰਕਾਰ ਦਾ, ਉਹਦਾ ਐਂਡ ਪਲੱਸ ਜਿਹੜਾ ਹੈਗਾ ਸਾਡਾ ਡਿਪਾਰਟਮੈਂਟ ਆਫ ਜਸਟਿਸ ਹਾਂਕਕਾਂਗ ਜਿਹੜਾ ਹੈਗਾ, ਇਹਨਾਂ ਵੱਲੋਂ ਜਿਹੜੀ ਹੈਗੀ ਆ ਕੇਸ ਫਾਈਟ ਕੀਤਾ ਗਿਆ, ਕੰਟੈਸਟ ਕੀਤਾ ਗਿਆ ਤੇ ਸਾਡੇ ਵੱਲੋਂ ਜਿਹੜੀ ਹੈਗੀ ਹੈ ਸਮੇਂ-ਸਮੇਂ ਸਿਰ ਜਿਹੜਾ ਹੈਗਾ ਉੱਥੇ ਜਾ ਕੇ ਅਸੀਂ ਕੇਸ ਨੂੰ ਕੰਟੈਸਟ ਕਰਦੇ ਰਹੇ, ਜਿਹੜਾ ਕਿ ਅੱਜ ਜਿਹੜਾ ਸਕਸੈਸਫੁਲ ਐਕਸਟ੍ਰੈਡੀਸ਼ਨ ਹੋਈ ਹੈ।
ਬਿਲਕੁਲ। ਚੌਹਾਨ ਸਾਹਿਬ, ਫਿਰ ਤੁਹਾਡੇ ਤੋਂ ਨੇ, ਤੁਸੀਂ ਇਹ 8 ਸਾਲ ਦੇ ਵਿੱਚ ਐਸਐਸਪੀ ਪਟਿਆਲਾ ਵੀ ਤੁਸੀਂ ਰਹੇ ਹੋ, ਐਸਐਸਪੀ ਤਰਨਤਾਰਨ ਵੀ ਰਹੇ ਹੋ, ਉਸ ਦੇ ਵਿੱਚ ਜਿਵੇਂ ਆਪਸ 'ਚ ਤੁਸੀਂ ਇੱਕ ਦੂਜੇ ਦੇ ਨਾਲ ਰਾਬਤਾ ਰੱਖਣਾ ਔਰ ਇਸ ਕੇਸ ਨੂੰ ਫੋਲੋ ਕਰਨਾ ਕਿੰਨਾ ਕੁ ਮੁਸ਼ਕਲ ਸੀ ਉਸ ਚੀਜ਼ ਦਾ? ਪਹਿਲਾਂ ਜਿਸ ਸੰਬੰਧਿਤ ਜ਼ਿਲ੍ਹੇ ਤੁਸੀਂ ਤੈਨਾਤ ਸੀ ਉਹ ਵੀ ਕੰਮ ਕਰਨਾ, ਨਾਲ ਨਾਲ ਇਹ ਵੀ ਟੀਮ ਜਿਹੜੀ ਹੈਗੀ ਮੈਨੇਜ ਕਰਨੀ, ਕਿੰਨਾ ਕੁ ਔਖਾ ਸੀ ਇਹ ਕੰਮ?
ਜਦੋਂ ਇਹ ਇਨਸੀਡੈਂਟ ਹੋਇਆ ਸੀਗਾ ਤਾਂ ਉਸ ਸਮੇਂ ਮੈਂ ਪਟਿਆਲੇ ਪੋਸਟਡ ਸੀ, ਤਾਂ ਉਦੋਂ ਉਸ ਸਮੇਂ ਤੋਂ ਹੀ ਅਸੀਂ ਇਹਦੇ ਪਿੱਛੇ ਇੱਕ ਇਹ ਆਪਣੇ ਮਨ ਦੇ ਵਿੱਚ ਠਾਣ ਲਈ ਸੀ ਸਾਰਿਆਂ ਨੇ ਕਿ ਇਹ ਸਾਡੀ ਜਿਹੜੀ ਹੈਗੀ ਆ punjab police ਦਾ ਇਹ ਇੱਕ ਇਹਨਾਂ ਨੇ ਜਿਹਨੂੰ ਹੈਗੀ ਹੈ ਇੱਕ ਦਾਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਅਸੀਂ ਜਿਹੜਾ ਹੈਗਾ ਇਹਨੂੰ ਦਾਗ ਨੂੰ ਮਿਟਾਵਾਂਗੇ। ਉਸ ਨੂੰ ਅਸੀਂ ਪਰਸਨਲ ਇੱਕ ਆਪਣਾ ਸਮਝ ਕੇ, ਮਿਸ਼ਨ ਸਮਝ ਕੇ ਸਾਰੀ ਟੀਮ ਉਸੇ ਟਾਈਮ ਤੋਂ ਹੀ ਇਕੱਠੀ ਜਿਹੜੀ ਹੈਗੀ ਹੈ ਡੈਡੀਕੇਟਡਲੀ ਇਹਦੇ ਪਿੱਛੇ ਲੱਗੀ ਰਹੀ। ਸਾਡੇ ਜਿਹੜੇ ਪ੍ਰੈਜ਼ੈਂਟ ਡੀਜੀਪੀ ਨੇ ਮਿਸਟਰ ਗੌਰਵ ਯਾਦਵ, ਇਹ ਉਸ ਸਮੇਂ ਏਡੀਜੀਪੀ ਇੰਟੈਲੀਜੈਂਸ ਸੀਗੇ। ਇਹਨਾਂ ਵੱਲੋਂ ਸਾਨੂੰ ਸਮੇਂ-ਸਮੇਂ ਗਾਈਡੈਂਸ ਮਿਲਦੀ ਰਹੀ ਹੈ, ਸਪੋਰਟ ਮਿਲਦੀ ਰਹੀ ਹੈ ਤੇ ਜਿਹਦੇ ਕਰਕੇ ਉਸ ਤੋਂ ਉਹਨਾਂ ਤੋਂ ਪਹਿਲਾਂ ਵੀ ਜਿਹੜੇ ਡੀਜੀਪੀ ਸਾਹਿਬਾਨ ਰਹੇ ਨੇ, ਉਹਨਾਂ ਨੇ ਵੀ ਇਹਨੂੰ ਪਰਸਨਲੀ, ਕਿਉਂਕਿ ਇਹ ਇਕੱਲਾ ਪਟਿਆਲੇ ਪੁਲਿਸ ਦਾ ਜਾਂ ਪਟਿਆਲੇ ਦਾ ਜਾਂ ਕੋਈ ਇਹਦਾ ਲਿਮਟਿਡ ਉਹ ਨਹੀਂ ਸੀਗਾ ਕਿ ਪ੍ਰੈਸਟੀਜ ਦਾ ਸਵਾਲ ਸੀਗਾ punjab police ਦਾ। ਸੋ ਜਿਸ ਕਰਕੇ ਅਸੀਂ ਜਿੱਥੇ ਚਾਹੇ ਜਿੱਥੇ ਵੀ ਪੋਸਟਿੰਗ ਸਾਡੀ ਸੀਗੀ ਜਾਂ ਵਿਰਕ ਸਾਹਿਬ ਦੀ ਜਾਂ ਵਿਕਰਮ ਉਹਨਾਂ ਦੀ, ਤਾਂ ਅਸੀਂ ਸਾਰੇ ਇਨ ਟੱਚ ਸੀ। ਇਨਫੈਕਟ ਜਿਹੜੀ ਉਹਦੀ ਪੈਰਵੀ ਉੱਥੇ ਜੇਲ੍ਹ ਦੇ ਵਿੱਚ ਜਿਹੜੇ ਪ੍ਰੋਸੀਕਿਊਸ਼ਨ ਜਦੋਂ ਚੱਲ ਰਹੀ ਸੀ, ਕੇਸ ਟਰਾਇਲ ਤੇ ਚੱਲ ਰਿਹਾ ਸੀ, ਉਹਨੂੰ ਵੀ ਅਸੀਂ ਫੋਲੋ ਕਰ ਰਹੇ ਸੀਗੇ। ਸਮੇਂ-ਸਮੇਂ ਸਿਰ ਉਹਦੇ 'ਚ ਜਿਹੜੀਆਂ ਕੋਈ ਕਮੀਆਂ ਪੇਸ਼ੀਆਂ ਆਉਂਦੀ ਸੀ, ਅਸੀਂ ਉਹਨੂੰ ਰਿਮੂਵ ਕਰਾਉਣ ਦੀ ਕੋਸ਼ਿਸ਼ ਕਰਦੇ ਸੀ। ਉਹ ਪੈਰਵੀ ਸਦਕਾ ਹੀ ਜਿਹੜੀ ਉਹਨਾਂ ਦੀ ਕਨਵਿਕਸ਼ਨ ਹੋਈ ਹੈ 22 ਬੰਦਿਆਂ ਦੀ, ਉਹ ਇੱਕ ਆਪਦੇ ਆਪ 'ਚ ਬਹੁਤ ਵੱਡੀ ਗੱਲ ਹੈਗੀ ਹੈ।
ਬਿਲਕੁਲ। ਬਰਾੜ ਸਾਹਿਬ, ਤੁਹਾਡੇ ਤੇ ਉਹਨੇ ਵੀ ਇਹ ਅਸਲ ਦੇ ਵਿੱਚ ਇਹ ਆਪਸ 'ਚ ਮਿਲੇ ਕਿੱਦਾਂ? ਜਿਹੜਾ ਰੋਮੀ ਹਾਂਕਕਾਂਗ ਹੈ ਜਾਂ ਜਿਹੜੇ ਬਾਕੀ ਵਿੱਕੀ ਗੌਂਡਰ ਹੈ, ਨੀਟਾ ਦਿਓਲ ਹੋਣੀ ਹੈ, ਇਹ ਸਾਰੇ ਆਪਸ 'ਚ ਮਿਲੇ ਕਿੱਦਾਂ ਸੀ ਔਰ ਜੇਲ੍ਹ ਦਾ ਪਲਾਨ ਕਿੱਦਾਂ ਬਣਿਆ ਇਹਨਾਂ ਦਾ ਵੀ ਜੇਲ੍ਹ ਬ੍ਰੇਕ ਕਰਨੀ ਸੀ?
ਜੀ, ਜਿਵੇਂ ਤੁਹਾਨੂੰ ਸਰ ਨੇ ਬਰੀਫ ਕੀਤਾ, ਜਿਹੜਾ ਰੋਮੀ ਹਾਂਕਕਾਂਗ ਆ, ਇਹ 2017 ਚ ਪਹਿਲਾਂ, ਉਦੋਂ ਪਹਿਲਾਂ ਇੱਥੇ ਇੰਡੀਆ ਆਇਆ ਸੀ, 16 ਚ ਜਦੋਂ ਜੇਲ੍ਹ ਬ੍ਰੇਕ ਹੋਈ ਉਦੋਂ ਪਹਿਲਾਂ, ਤੇ ਉਦੋਂ ਆ ਕੇ ਇਹਨੇ ਇੱਥੇ ਇੱਕ ਅਰੈਸਟ ਹੋ ਕੇ ਅੰਦਰ ਜੇਲ੍ਹ ਚਲਾ ਗਿਆ ਸੀ। ਉਹ ਜੇਲ੍ਹ 'ਚ ਉਦੋਂ ਇਹ ਸਾਰੇ ਅੰਦਰ ਇਕੱਠੇ ਸੀ। ਇੱਕ ਰੰਮੀ ਮਸਾਣਾ ਗੈਂਗਸਟਰ ਹੈ ਜਿਹੜਾ ਜੇਲ੍ਹ 'ਚ ਆ, ਉਹਦਾ ਇਹ ਰਿਲੇਟਿਵ ਆ, ਮਾਮੇ ਭੂਆ ਦੇ ਬੇਟੇ ਨੇ ਇਹ। ਉਹਦੇ ਕਰਕੇ ਇਹ ਅੰਦਰ ਫਿਰ ਵਿੱਕੀ ਗੌਂਡਰ, ਗੁਰਪ੍ਰੀਤ ਸੇਖੋਂ ਇਹਨਾਂ ਨਾਲ ਕਰੀਬੀ ਹੋਇਆ, ਅੰਦਰ ਹੀ ਪਲੈਨਿੰਗ ਹੋਈ। ਫਿਰ ਇਹ ਬਾਹਰ ਨਿਕਲਿਆ, ਬਾਹਰ ਨਿਕਲ ਕੇ ਇਹ ਆਪਦਾ ਪਾਸਪੋਰਟ ਕਿਤੋਂ ਅਵੇਲ ਕਰਕੇ ਬੇਲ ਤੇ ਆ ਕੇ ਬਾਹਰ ਭੱਜ ਗਿਆ। ਫਿਰ ਬਾਹਰੋਂ ਇਹਨੇ ਇਹਨੂੰ 2-3 ਮਹੀਨੇ ਲਾ ਕੇ ਉਹ ਸਾਰਾ ਫਿਰ ਇਹ 27/11/16 ਨੂੰ ਇਹਨੇ ਇਹ ਸਾਰਾ ਆਪਰੇਸ਼ਨ ਉੱਥੇ ਬੈਠ ਕੇ ਸਾਰੇ ਨੂੰ ਅੰਜਾਮ ਦਿੱਤਾ।
ਦੂਸਰੇ ਪਾਸੇ ਜਿਵੇਂ ਹੁਣ ਬਾਕੀ ਸਾਰੇ ਗੈਂਗਸਟਰ ਸੀਗੇ ਫਰਾਰ ਹੋਏ ਜਦੋਂ, ਉਸ ਤੋਂ ਬਾਅਦ ਵੀ ਉਹਨਾਂ ਦੀ ਮਦਦ ਕਰਦਾ ਰਿਹਾ। ਜਿਵੇਂ ਤੁਸੀਂ ਐਨਕਾਊਂਟਰ ਵਿੱਕੀ ਗੌਂਡਰ ਦੀ ਗੱਲ ਲੈ ਲਈ, ਉਹਨਾਂ ਦਾ ਐਨਕਾਊਂਟਰ ਕੀਤਾ, ਉਦੋਂ ਵੀ ਇਹਦੇ ਦੀ ਮਦਦ ਕਰਦਾ ਸੀ। ਬਾਕੀ ਜਿਵੇਂ ਨੀਟਾ ਦਿਓਲ ਸੀਗੇ।
ਜੀ, ਇਹ ਬਿਲਕੁਲ ਜਿਵੇਂ ਸਰ ਨੇ ਦੱਸਿਆ ਪਹਿਲਾਂ, ਏਜੀ ਸਰ ਨੇ, ਗੁਰਮੀਤ ਸਰ ਨੇ ਤੇ ਏਜੀ ਹਰਵਿੰਦਰ ਸਰ ਨੇ, ਜਿਹੜਾ ਵੀ ਅਸੀਂ ਉਸ ਤੋਂ ਬਾਅਦ ਮਤਲਬ ਸੋ 27/11/16 ਤੋਂ ਬਾਅਦ ਜਿਹੜਾ ਵੀ ਕੋਈ ਬੰਦਾ ਅਰੈਸਟ ਕਰਦੇ ਸੀ, ਉਹਦੇ 'ਚ ਰੋਮੀ ਹਾਂਕਕਾਂਗ ਹੀ ਫਿਗਰ ਆਉਂਦਾ ਸੀ। ਇਹ ਸਾਰਿਆਂ ਨੂੰ ਹਾਈਡ ਆਊਟ ਦੇਣੇ, ਉਹਨਾਂ ਨੂੰ logistic support, financial support, arms, ਅਸਲਾ ਟਰਾਂਸਫਰ ਕਰਨਾ, ਸਾਰਾ ਕੁਛ ਇਹ ਕਰਦਾ ਸੀ। ਤਾਂ ਫਿਰ ਅਸੀਂ ਉਦੋਂ ਹੀ ਇਹਨੂੰ ਮੇਨ ਮਤਲਬ ਇਹਦਾ ਆਪਰੇਸ਼ਨ ਇੱਕ ਅਲੱਗ ਅਸੀਂ ਚਲਾਇਆ ਸੀ ਵੀ ਇਹਨੂੰ ਫੋਲੋ ਅਪ ਰੱਖ ਕੇ ਇਹਨੂੰ ਜ਼ਰੂਰ ਲਿਆਉਣਾ। ਸਾਨੂੰ ਪਤਾ ਸੀ ਇਹ ਬੈਠਾ, ਇਹਦੇ ਮਨ 'ਚ ਇਹ ਸੀ ਵੀ ਮੈਂ ਤਾਂ ਉੱਥੇ ਬੈਠਾ, ਮੈਨੂੰ ਕੋਈ ਫੜ ਨਹੀਂ ਸਕਦਾ। ਬਟ ਉਹ ਜਿਵੇਂ ਸਰ ਨੇ ਦੱਸਿਆ ਵੀ ਲੀਗਲ ਐਸਪੈਕਟ ਕਿਵੇਂ ਲੀਗਲੀ ਇਹ ਜਿਹੜੀ 8 ਸਾਲ ਇਹਨੂੰ LOC, RCN, ਫਿਰ ਐਕਸਟ੍ਰੈਡੀਸ਼ਨ ਕੇਸ ਲੜਨਾ, ਫਿਰ ਇਹਦੀ ਗਵਾਹੀਆਂ ਇੱਥੇ ਦੂਜਿਆਂ ਨੂੰ ਸਜ਼ਾ ਕਰਾਉਣਾ, ਮਤਲਬ ਇੱਕ ਲੌਂਗ ਪ੍ਰੋਸੈਸ ਸੀ, ਬਹੁਤ ਟਫ ਸੀ। ਬਟ ਇਹ ਜਿਹੜਾ ਸਰ ਦੀ ਗਾਈਡੈਂਸ ਨਾਲ ਸਾਡੇ DGP ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਸਾਹਿਬ, ADG ਸਾਹਿਬ AGTF, ਇਹਨਾਂ ਨੇ ਕਰਕੇ ਤਾਂ ਇਹ ਸਕਸੈਸਫੁਲ ਹੋਇਆ।
ਸਰ, ਮੇਰਾ ਆਖਰੀ ਸਵਾਲ ਹੈ, ਜਿਵੇਂ ਬਾਕੀ ਗੈਂਗਸਟਰਸ ਦੇ ਉੱਪਰ ਵੀ ਕਈ ਜਿਹੜੇ ਬਾਹਰ ਰਹਿੰਦੇ ਨੇ, ਉਹਨਾਂ ਤੇ ਵੀ ਰੈੱਡ ਕਾਰਨਰ ਨੋਟਿਸ ਜਿਹੜਾ ਜਾਰੀ ਕਰ ਦਿੱਤਾ ਜਾਂਦਾ, ਸੋ ਉਹਦੇ ਉੱਤੇ ਜੇਕਰ ਬਾਕੀ ਪੁਲਿਸ ਨੂੰ, ਜਿਵੇਂ ਤੁਸੀਂ ਹੁਣ ਟੀਮ ਨੇ ਹੈਂਡਲ ਕੀਤਾ ਸਾਰਾ ਕੁਝ, ਇੱਕ ਤਰ੍ਹਾਂ ਦਾ ਇੱਕ ਉਦਾਹਰਣ ਬਣ ਗਈ ਪੰਜਾਬ ਦੇ ਲਈ ਵੀ ਜੇ ਪੁਲਿਸ ਨੂੰ ਫ੍ਰੀ ਹੈਂਡ ਦੇ ਦਈਏ, ਪੁਲਿਸ ਆਪਣੇ ਮਨ ਦੇ ਨਾਲ ਕਰੇ, ਤਾਂ ਕੋਈ ਵੀ ਗੈਂਗਸਟਰ ਜਿਹੜਾ ਪੰਜਾਬ ਤੋਂ ਦੂਰ ਨਹੀਂ ਭੱਜ ਸਕਦਾ। ਸੋ ਲੋਕਾਂ ਨੂੰ, ਆਮ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਵੀ ਕਿਵੇਂ ਪੁਲਿਸ ਦੀ ਮਦਦ ਜਿਹੜੀ ਹੈਗੀ ਉਹ ਵੀ ਨਾਲ ਕਰਨ, ਕਿ ਜਿਹੜੇ ਸ਼ਰਾਰਤੀ ਤੱਤ ਜਿਹੜੇ ਹੈਗੇ ਨੇ ਉਹਨਾਂ ਦੀ ਮਦਦ ਨਾ ਕਰਕੇ ਪੁਲਿਸ ਦੇ ਨਾਲ ਸਾਥ ਦੇਣ?
ਜਿਹੜੇ ਬਾਕੀ ਵੀ ਕ੍ਰਿਮੀਨਲ ਜਿਹੜੇ ਸਾਡੇ ਇੱਥੋਂ ਇੰਡੀਆ ਦੇ ਵਿੱਚੋਂ ਪੰਜਾਬ ਦੇ ਵਿੱਚ ਪੁਲਿਸ ਨੂੰ ਵਾਂਟਡ ਨੇ, ਉਹ ਬੇਸ਼ੱਕ ਜਿੱਥੇ ਮਰਜ਼ੀ ਬੈਠੇ ਹੋਣ, ਸਾਡਾ ਪ੍ਰੋਸੈਸ ਕੰਟੀਨਿਊਸਲੀ, ਸਾਡੇ ਐਫਰਟ ਸਾਡੇ DGP ਸਾਹਿਬ ਦੇ ਤੇ ਗਵਰਨਮੈਂਟ ਦੇ ਕੰਟੀਨਿਊਸਲੀ ਚੱਲ ਰਹੇ ਆ। ਸਾਡਾ ਫਰਜ਼ ਜਿਹੜਾ ਬਣਦਾ ਹੈ, ਅਸੀਂ ਉਹਨਾਂ ਨੂੰ ਰੈੱਡ ਕਾਰਨਰ ਨੋਟਿਸ ਜਾਰੀ ਕਰਵਾਉਣਾ ਹੈ ਥਰੂ ਇੰਟਰਪੋਲ, ਜਿਹੜਾ ਹੈਗਾ ਉਹ ਜਾਰੀ ਹੋ ਚੁੱਕੇ ਨੇ। ਹੁਣ ਉਸ ਤੋਂ ਬਾਅਦ ਨੈਕਸਟ ਸਟੈਪ ਜਿਹੜੀ ਹੈਗੀ ਆ, ਉਹ ਉੱਥੋਂ ਦੀਆਂ ਗਵਰਨਮੈਂਟਸ ਨੇ, ਜਿਹੜੀਆਂ ਉਹਨਾਂ ਦੀਆਂ ਪੁਲਿਸ ਫੋਰਸ ਏਜੰਸੀਜ਼ ਨੇ, ਉਹ ਜਾਂ ਜਿਸ ਕੰਟਰੀ 'ਚ ਵੀ ਉਹ ਫੜੇ ਜਾਣਗੇ, ਉਹਨਾਂ ਨੇ ਉਹਨਾਂ ਨੂੰ ਫੜਨਾ ਹੈ ਤੇ ਉਹਦੀ ਇੰਟੀਮੇਸ਼ਨ ਸਾਨੂੰ ਸਰਵ ਕਰਨੀ ਹੈ। ਫਿਰ ਅਸੀਂ ਜਿਹੜਾ ਹੈਗਾ ਉਹਦਾ ਕੇਸ ਪਰਸਿਊ ਕਰਨਾ ਹੈ। ਤੋ ਇਹ ਤਾਂ ਹੈਗਾ ਜਿੱਥੋਂ ਤੱਕ ਐਕਸਟ੍ਰੈਡੀਸ਼ਨ ਜਾਂ ਜਿਹੜੇ ਬਾਹਰ ਬੈਠੇ ਨੇ। ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਬਾਕੀ ਦੇ ਜਿਹੜੇ ਹੁਣ ਜਿਹੜੇ ਯੰਗਸਟਰ ਨੇ ਜਾਂ ਹੋਰ ਨੇ, ਉਹਨਾਂ ਨੂੰ ਅਪੀਲ ਦਾ, ਉਹ ਸਾਡੇ ਵੱਲੋਂ ਕਨਸਟੈਂਟਲੀ ਇਹੀ ਹੈ ਕਿ ਕੋਈ ਵੀ ਕ੍ਰਾਈਮ ਦੀ ਵਰਲਡ ਦੇ ਵਿੱਚ ਅੱਜ ਤੱਕ ਜਿਹੜਾ ਹੈਗਾ ਕੋਈ ਵੀ ਬੰਦਾ ਬਚ ਨਹੀਂ ਸਕਦਾ, ਇੱਕ ਨਾ ਇੱਕ ਦਿਨ ਉਹਨਾਂ ਦਾ ਅੰਤ ਹੋਣਾ ਹੀ ਹੋਣਾ। ਸੋ ਚਾਹੇ ਉਹ ਜੇਲ੍ਹ ਦੇ ਸਲਾਖਾਂ ਪਿੱਛੇ ਹੋਵੇ ਜਾਂ ਉਹਨਾਂ ਦੇ ਆਪਸ 'ਚ ਇੰਟਰ ਗੈਂਗ ਰਿਵੈਲਰੀ ਦੇ ਥਰੂ ਕੋਈ ਉਹਨਾਂ ਦਾ ਨੁਕਸਾਨ ਹੋ ਜਾਵੇ, ਜਾਂ ਜੇ ਉਹ ਪੁਲਿਸ ਤੇ ਜਾਂ ਕਿਸੇ ਫੋਰਸ ਨਾਲ, ਕਿਉਂਕਿ ਬੇਖੌਫ ਹੋ ਕੇ ਜੇ ਕਿਸੇ ਪੁਲਿਸ ਟਾਈਮ ਦੇ ਉੱਪਰ ਅਟੈਕ ਕਰਨਗੇ ਤਾਂ ਉਹਨਾਂ ਦਾ ਅੰਜਾਮ ਵੀ ਪੁਲਿਸ ਉਹਨਾਂ ਨੂੰ ਰਿਟੈਲੀਏਟ ਕਰਕੇ ਆਪਣਾ ਜਿਹੜਾ ਹੈਗਾ ਉਹਨਾਂ ਨੂੰ ਆਪਣੇ ਮੁਕਾਮ ਤੇ ਜਸਟਿਸ ਦਵਾਏਗੀ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਇਹੀ ਉਹ ਜਾਂਬਾਜ਼ ਅਫਸਰ ਨੇ, ਇੱਕ ਵਾਰ ਫਿਰ ਤੋਂ ਤਸਵੀਰਾਂ ਦਿਖਾਉਂਦੇ ਆ ਕਿ ਇਹਨਾਂ ਵੱਲੋਂ ਹੀ ਪੰਜਾਬ 'ਚ ਪਹਿਲੀ ਵਾਰ ਅਜਿਹਾ ਹੋਇਆ ਕਿ ਜਿਹੜਾ ਗੈਂਗਸਟਰ nabha ਜੇਲ੍ਹ ਜਿਵੇਂ ਬ੍ਰੇਕ ਹੋਈ ਹੈ ਜਾਂ ਕੋਈ ਵੀ ਗੈਂਗਸਟਰ ਜਿਵੇਂ ਬਾਹਰ ਨਿਕਲਦਾ ਤਾਂ punjab ਰੈਜ਼ੀਡੈਂਟ ਜਿਹੜਾ ਹੈਗਾ ਸੀ ਉਸ ਨੂੰ ਵਾਪਸ punjab ਲਿਆਂਦਾ ਔਰ ਉਸੇ ਹੀ ਜੇਲ੍ਹ ਦੇ ਵਿੱਚ ਬੰਦ ਕੀਤਾ ਜਿੱਥੋਂ ਉਹ ਜੇਲ੍ਹ ਜਿਹੜੀ ਹੈਗੀ ਸੀ ਬ੍ਰੇਕ ਕੀਤੀ ਗਈ। ਔਰ ਆਮ ਤੌਰ ਦੇ ਉੱਪਰ ਵੀ ਅਪੀਲ ਜਿਹੜੀ ਹੈਗੀ ਹੈ ਜਾਂ ਫਿਰ ਆਦੇਸ਼ ਜਿਹੜੇ ਨੇ ਪੁਲਿਸ ਅਧਿਕਾਰੀ ਇਹੀ ਕਰਦੇ ਨੇ ਕਿ ਇਸ ਨਰਕ ਦੀ ਦੁਨੀਆ ਦੇ ਵਿੱਚ ਨੌਜਵਾਨਾਂ ਨੂੰ ਨਾ ਜਾਣ ਦਿੱਤਾ ਜਾਵੇ। ਸਭ ਤੋਂ ਪਹਿਲਾਂ ਉਹਨਾਂ ਦੇ ਮਾਤਾ-ਪਿਤਾ ਦਾ ਉੱਥੇ ਕਿੰਨਾ ਕੁ ਜਿਹੜਾ ਸਹਿਯੋਗ ਰਹਿੰਦਾ ਔਰ ਬਾਅਦ ਦੇ ਵਿੱਚ ਨੌਜਵਾਨੀ ਨੂੰ ਆਪਣੇ ਦੇਸ਼ ਦੇ ਜਾਂ ਆਪਣੇ ਸੂਬੇ ਦੇ ਲੇਖੇ ਲਾਉਣ ਦੇ ਲਈ ਆਹ ਜਿਹੜੇ ਪੁਲਿਸ ਅਫਸਰ ਨੇ ਉਹ ਤਮਾਮ ਆਦੇਸ਼ ਜਿਹੜੇ ਜਾਰੀ ਕਰਦੇ ਰਹਿੰਦੇ ਆ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, dainik savera ਟੀਵੀ, ਮੋਹਾਲੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।